ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੁਪਰੀਮ ਕੋਰਟ ਦੇ ਸਾਬਕਾ ਚੀਫ ਜਸਟਿਸ ਵੱਲੋਂ ਵੇਦਾਂਤਾ ਸੰਬੰਧੀ ਰਿਪੋਰਟ ਤੇ ਸਖਤ ਸ਼ਬਦਾਂ ਵਿੱਚ ਨਿਖੇਧੀ। ਮਾਨਸਾ, 27 21 ਜੁਲਾਈ 2025। ਦੇ ਸਾਬਕਾ chief justice doctor D Y Chandrachud ਵੱਲੋਂ ਵੇਦਾਂਤਾ ਲਿਮਟਿਡ ਨੂੰ ਦਿੱਤੀ ਗਈ ਕਾਨੂੰਨੀ ਰਾਏ ਅਨੁਸਾਰ ਕੰਪਨੀ ਵੱਲੋਂ ਕਿਸੇ ਕਿਸਮ ਦੀ ਗਲਤ ਕੰਮ ਕਰਨ ਦੀ ਪੁਸ਼ਟੀ ਕਰਦਿਆਂ ਵਾਇਸਰੋਏ ਰਿਪੋਰਟ ਦੀ ਭਰੋਸੇਯੋਗਤਾ ਤੇ ਡੂੰਘੇ ਸਵਾਲ ਖੜ੍ਹੇ ਕੀਤੇ ਗਏ ਹਨ। ਕੰਪਨੀ ਨੇ ਚੰਦਰਚੂੜ ਦੀ ਇਹ ਕਾਨੂੰਨੀ ਰਾਏ ਸ਼ੇਅਰ ਬਾਜ਼ਾਰਾਂ ਵਿੱਚ ਪੇਸ਼ ਕੀਤੀ ਹੈ। 20 ਸਫ਼ਿਆਂ ਦੀ ਇਸ ਰਾਏ ਵਿੱਚ ਕਿਹਾ ਗਿਆ ਹੈ ਕਿ ਅਮਰੀਕੀ ਸ਼ਾਰਟ ਸੈਲਰ ਵਾਇਸਰੋਏ ਰਿਸਰਚ ਗਰੁੱਪ ਦੇ ਹਾਲੀਆ ਰਿਪੋਰਟ ਨਿੰਦਣਯੋਗ ਹੈ। ਇਸ ਵਿੱਚ ਭਰੋਸੇਯੋਗਤਾ ਦੀ ਘਾਟ ਹੈ ਅਤੇ ਇਹ ਨਾਜਾਇਜ਼ ਵਿੱਤੀ ਫਾਇਦੇ ਲਈ ਬਾਜ਼ਾਰਾਂ ਨੂੰ ਹਿਲਾਉਣ ਲਈ ਬਣਾਈ ਗਈ ਹੈ। ਇਹ ਰਿਪੋਰਟ ਭਾਰਤੀ ਕਾਨੂੰਨ ਅਧੀਨ ਕਿਸੇ ਵੀ ਕਾਨੂੰਨੀ ਜਾਂਚ ਵਿੱਚ ਖਰੀ ਨਹੀਂ ਉਤਰਦੀ। ਰਾਏ ਵਿੱਚ ਅੱਗੇ ਕਿਹਾ ਗਿਆ ਹੈ ਕਿ ਵੇਦਾਂਤਾ ਭਾਰਤੀ ਅਦਾਲਤਾਂ ਵਿੱਚ ਮਾਨਹਾਨੀ ਦੇ ਮਾਮਲੇ ਵਿੱਚ ਇਨਸਾਫ ਅਤੇ ਸੁਰੱਖਿਆ ਦੀ ਮੰਗ ਕਰਨ ਦੀ ਮਜ਼ਬੂਤ ਸਥਿਤੀ ਵਿੱਚ ਹੋਵੇਗੀ। ਡਾਕਟਰ ਚੰਦਰਚੂੜ ਨੇ ਰਿਪੋਰਟ ਵਿੱਚ ਖੋਜਕਰਤਿਆਂ ਤੇ ਉਹਨਾਂ ਦੀ ਭਰੋਸੇਯੋਗਤਾ ਦੇ ਨਾਲ-ਨਾਲ ਰਿਪੋਰਟਾਂ ਦੇ ਛਪਣ ਦੇ ਸਮੇਂ ਨੂੰ ਲੈ ਕੇ ਵੀ ਡੂੰਘੇ ਸਵਾਲ ਚੁੱਕੇ ਹਨ। ਉਹਨਾਂ ਕਿਹਾ ਕਿ ਖੋਜਕਰਤਿਆਂ ਦੇ ਸ਼ੱਕੀ ਪਿਛੋਕੜ ਰਿਪੋਰਟ ਦੇ ਵੈਧਤਾ ਨੂੰ ਤੇ ਪਹਿਲਾਂ ਹੀ ਸ਼ੰਕੇ ਪੈਦਾ ਕਰਦੀ ਹੈ। ਉਹਨਾਂ ਇਹ ਵੀ ਦਰਸਾਇਆ ਹੈ ਕਿ ਵਾਇਸਰੋਏ ਵੱਲੋਂ ਹੋਰ ਕੰਪਨੀਆਂ ਖਿਲਾਫ ਪ੍ਰਕਾਸ਼ਿਤ ਹੋਈਆਂ ਐਸੀ ਹੀ ਰਿਪੋਰਟਾਂ ਖਿਲਾਫ ਭਾਰਤ ਅਤੇ ਵਿਸ਼ਵ ਪੱਧਰ ਤੇ ਕਈ ਕੇਸ ਚੱਲ ਰਹੇ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।